ਕਬੀਰ ਹਾਡ ਜਰੇ ਜਿਉ ਲਾਕਰੀ। ਭਗਤ ਕਬੀਰ ਸਾਹਿਬ ਜੀ ਕਹਿ ਰਹੇ ਨੇ, ਹਾਡ ਦਾ ਲਫ਼ਜ਼ੀ ਅਰਥ ਆਪਾਂ ਜਾਣਦੇ ਹਾਂ ਹੱਡੀਆਂ, ਜਿਹੜੀਆਂ ਸਾਡੇ ਤਨ ਦੀਆਂ ਹੱਡੀਆਂ ਨੇ, ਜਿਨ੍ਹਾਂ ਨੂੰ ਮਜ਼ਬੂਤ ਕਰਨ ਲਈ ਆਪਾਂ ਕਿੰਨੀ ਵਰਜਿਸ਼ ਕਰਨੇ ਆ, ਕਿੰਨੀ ਜ਼ਿਆਦਾ ਕਸਰਤ ਕਰਨੇ ਆ ਕਿ ਹੱਡੀਆਂ ਕਾਇਮ ਰਹਿਣ। ਭਗਤ ਜੀ ਕਹਿੰਦੇ ਨੇ ਇਹ ਹੱਡੀਆਂ ਹਾਡ ਜਰੇ, ਪੰਜਾਬੀ ਚ ਆਪਾਂ ਕਹਿੰਦੇ ਆ ਜਲ ਜਾਣਾ, ਸੜ ਜਾਣਾ। ਮਹਾਰਾਜ ਕਹਿੰਦੇ ਨੇ ਜਿਹੜਾ ਬੇੜਾ ਜਰਜਰਾ ਹੋ ਰਿਹਾ ਹੈ, ਜਦੋਂ ਮੌਤ ਹੋਈ ਬੰਦੇ ਦੀ, ਸੰਸਕਾਰ ਕੀਤਾ ਜਾਣਾ ਤੇ ਤੇਰੀਆਂ ਹੱਡੀਆਂ ਇਸ ਤਰ੍ਹਾਂ ਮੱਚਣਗੀਆਂ ਜਿਵੇਂ ਸੁੱਕੀਆਂ ਲੱਕੜਾਂ ਮੱਚਦੀਆਂ ਨੇ। ਤੇ ਅੱਜ ਦੇ ਸ਼ਲੋਕ ਨੂੰ ਡਰਾਉਣੇ ਪਾਸੇ ਨਾ ਲੈ ਕੇ ਜਾਈਏ ਵੀ ਇਹ ਸ਼ਾਇਦ ਡਰਾ ਨਹੀਂ, ਇਹ ਹਕੀਕਤ ਹੈ। ਇਹ ਅੱਜ ਨਹੀਂ, ਕੱਲ੍ਹ ਨਹੀਂ, ਇਹ ਸਭ ਨਾਲ ਹੋਣਾ, ਮੇਰੇ ਨਾਲ ਹੋਣਾ, ਤੁਹਾਡੇ ਨਾਲ ਹੋਣਾ। ਅੱਜ ਤੱਕ ਦੁਨੀਆ ਵਿੱਚ ਕੋਈ ਐਸਾ ਘਰ ਨਹੀਂ ਜਿਸ ਘਰ ਵਿੱਚ ਇਹ ਕੁਝ ਨਹੀਂ ਹੋਇਆ। ਹਾਂ, ਇਹ ਕਿਉਂ ਸ਼ਲੋਕ ਭਗਤ ਜੀ ਕਹਿ ਰਹੇ, ਉਹ ਡਰਾ ਨਹੀਂ ਰਹੇ, ਉਹ ਹਕੀਕਤ ਤੋਂ ਜਾਣੂ ਕਰਾ ਰਿਹਾ। ਕਬੀਰ ਹਾਡ ਜਰੇ ਜਿਉ ਲਾਕਰੀ, ਜਿਵੇਂ ਸੁੱਕੀਆਂ ਲੱਕੜਾਂ ਸੜਦੀਆਂ ਨੇ, ਇਸ ਤਰ੍ਹਾਂ ਸਿਖਾ ਦੇ ਵਿੱਚ, ਲੱਕੜਾਂ ਦੇ ਵਿੱਚ ਸਾਡੇ ਹੱਡ ਸੜਨਗੇ। ਤੇ ਮਹਾਰਾਜ ਕਹਿੰਦੇ ਜਿਹੜੇ ਲੰਮੇ ਲੰਮੇ ਕੇਸ ਨੇ ਨਾ, ਇਹ ਇਸ ਤਰ੍ਹਾਂ ਸੜਨਗੇ ਜਿਵੇਂ ਸੁੱਕੇ ਘਾਹ ਨੂੰ ਅੱਗ ਲੱਗਦੀ ਤੇ ਘਾਹ ਚਿਰੜ ਚਿਰੜ ਕਰਕੇ ਸੜਦਾ। ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇੱਥੇ ਇੱਕ ਨਾਸ਼ਵੰਤਾ ਨਾਲ ਲੈਣਾ ਹੈ ਹੱਡ ਤੇ ਕੇਸਾਂ। ਤੇ ਆਪ ਜੀ ਨੂੰ ਪਤਾ ਹੋਵੇ ਕਬੀਰ ਸਾਹਿਬ ਇਹ ਰਹਿੰਦੇ ਆ ਬਨਾਰਸ। ਤੁਸੀਂ ਅੱਜ ਵੀ ਦੇਖਿਓ ਬਨਾਰਸ ਦੇ ਵਿੱਚ ਤਕਰੀਬਨ ਅੱਜ ਵੀ ਰੋਜ਼ ਸੈਂਕੜੇ ਬੰਦਿਆਂ ਦਾ ਸੰਸਕਾਰ ਹੁੰਦਾ ਹੈ ਜੀ ਘਾਟ ਦੇ ਉੱਤੇ, ਕਿਉਂਕਿ ਕਿਹਾ ਜਾਂਦਾ ਮੁਕਤ ਹੋ ਜਾਂਦਾ। ਇੱਕ ਜਾਂਦੇ ਅਸੀਂ ਜਦੋਂ ਯੂਪੀ ਨੂੰ, ਰਸਤੇ ਵਿੱਚ ਵੀ ਇੱਕ ਆਉਂਦੀ ਹੈ ਗੰਗਾ, ਉਹ ਉਹਦੇ ਵਿੱਚ ਵੀ ਇਹ ਜਿਹੜਾ ਲੋਕੀ ਰਾਤ ਤੱਕ ਕਿੰਨੀਆਂ ਕਿੰਨੀਆਂ ਚਿਖਾ ਬਲਦੀਆਂ ਪਈਆਂ ਨੇ, ਅੱਧੀ ਬਲਦੀ ਸਰਦੀ ਨੂੰ ਰੋੜ ਦਿੰਦੇ ਆ। ਇਹਦਾ ਮਤਲਬ ਕਬੀਰ ਸਾਹਿਬ ਦੇ ਸਾਹਮਣੇ ਉਹ ਰੋਜ਼ ਵਾਪਰਦਾ ਪਿਆ, ਤੇ ਉਹ ਰੋਜ਼ ਵਾਪਰਦੇ ਨੂੰ ਦੇਖ ਕੇ ਕਹਿ ਰਹੇ ਨੇ ਕਬੀਰ ਹਾਰ ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ। ਇਸ ਤਰ੍ਹਾਂ ਕੇਸ ਸੜਨਗੇ। ਇਹ ਜੱਗ ਜਰਤਾ ਦੇਖ ਕੇ, ਇਹ ਦੁਨੀਆ ਸੜਦੀ ਵੇਖ ਕੇ, ਇੰਨੇ ਲੋਕਾਂ ਦੇ ਰੋਜ਼ ਸੰਸਕਾਰ ਹੁੰਦੇ ਵੇਖ ਕੇ, ਤੇ ਭਗਤ ਜੀ ਕਹਿੰਦੇ ਨੇ ਇਹ ਜੱਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਹਿੰਦੇ ਨੇ ਮੈਂ ਉਪਰਾਮ ਹੋ ਗਿਆ, ਉਦਾਸ ਹੋ ਗਿਆ। ਹੁਣ ਇਸ ਉਦਾਸ ਦੇ ਅਰਥ ਨੈਗੇਟਿਵ ਨਹੀਂ ਲਿਜਾਣੇ। ਇੱਕ ਉਦਾਸ ਹੁੰਦਾ ਸੁਰਤ ਨੀਵੀਂ ਚਲੀ ਜਾਣੀ, ਇਸ ਉਦਾਸ ਦੇ ਅਰਥ ਨੇ ਉਪਰਾਮ ਹੋ ਗਿਆ, ਬੈਰਾਗ ਵਿੱਚ ਆ ਗਿਆ। ਜਿਹੜੇ ਸਰੀਰ ਨਾਲ ਮੈਂ ਭੋਗ ਭੋਗਣਾ ਪਿਆ, ਮੇਰੇ ਮਨ ਨੇ ਅੱਜ ਕਹਿ ਦਿੱਤਾ, ਮਨਾ ਇਹਨਾਂ ਹੱਡੀਆਂ ਨੇ ਲੱਕੜਾਂ ਦੀ ਤਰ੍ਹਾਂ ਸੜਨਾ ਹੈ, ਇਹਨਾਂ ਕੇਸਾਂ ਨੇ ਘਾਹ ਦੀ ਤਰ੍ਹਾਂ ਸੜਨਾ ਹੈ, ਜਿਹਨੇ ਇੱਕ ਦਿਨ ਸੜ ਹੀ ਜਾਣਾ, ਫਿਰ ਇਹਦੇ ਪਿੱਛੇ ਲੱਗ ਕੇ ਰੱਬ ਨੂੰ ਕਿਉਂ ਭੁਲਾਈ ਬੈਠਾ।